ਉਹ ਡਰੈਸ ਚੈੱਕ ਕਰੋ ਰਾਣੀਆਂ ਮਹਾਰਾਣੀਆਂ ਵਾਲੀ। ਓਏ ਕੋਈ 30 30 40 40 ਹਜ਼ਾਰ ਨਹੀਂ, ਚੱਕੋ 7000 ਦੇ ਵਿੱਚ। ਓਏ ਆਹ ਚੈੱਕ ਕਰੋ, ਵਰਕ ਕਿੰਨਾ ਸ਼ਾਨਦਾਰ ਹੈ। ਓਏ ਕੋਈ 25 25 30 30 ਹਜ਼ਾਰ ਦਾ ਨਹੀਂ, 5000 ਰੁਪਏ ਦੇ ਵਿੱਚ ਲੈ ਜਾਓ। ਆਹ ਚੱਕੋ, ਆ ਗਿਆ ਲਹਿੰਗਾ ਪੈਪਲਨ। ਓਏ ਸਾਰਾ ਹੈਂਡ ਵਰਕ ਹੋਇਆ, ਦੁਪੱਟਾ ਵੀ ਹੈਵੀ। ਬਾਜ਼ਾਰਾਂ 'ਚ ਰੇਟ ਲੱਖ ਲੱਖ ਰੁਪਈਆ, 40,000 ਰੁਪਏ 'ਚ ਦੇ ਦਾਂਗੇ।
ਇਹ 15-15 ਹਜ਼ਾਰ ਵਾਲੇ ਸੂਟ ਬਾਜ਼ਾਰ 'ਚ ਮਿਲਦੇ, 14 14,000, 12 12,000। ਸਾਡੇ ਕੋਲ ਕੋਈ 6000, ਕੋਈ 7000, ਕੋਈ 8000।
ਦੁਪੱਟਾ ਹੀ ਪਹਿਲਾਂ ਦੇਖ ਲਓ, ਸੂਟ ਤਾਂ ਬਾਅਦ ਚੋਂ ਦਿਖਾਨੇ ਆ। ਸਾਰਾ ਦੁਪੱਟਾ ਹੈਂਡ ਵਰਕ ਨਾਲ ਜੜਿਆ ਹੋਇਆ, ਕੱਲੀ ਕੱਲੀ ਚੀਜ਼ ਚੈੱਕ ਕਰ ਲਓ, ਏ ਕਲਾਸ ਦੁਪੱਟਾ। ਉਹ ਜਿਹੜਾ 10-10 ਹਜ਼ਾਰ 'ਚ ਕੋਟ ਪੈਂਟ ਬਣਦਾ, ਚੱਕੋ 2995 2 ਪੀਸ ਸਮਾਈ ਕਰਕੇ, ਚਾਹੇ ਡਿਜ਼ਾਈਨ ਇਦਾਂ ਦਾ ਬਣਾ ਲਓ, ਚਾਹੇ ਇਦਾਂ ਦਾ ਬਣਾ ਲਓ। ਉਹ 3 ਪੀਸ ਕੋਟ ਪੈਂਟ ਕਹਿੰਦੇ 30,000 ਤੋਂ ਘੱਟ ਨਹੀਂ ਬਣਦਾ, ਚੱਕੋ 3760 'ਚ ਸਟਿਚ ਕਰਕੇ ਕੱਪੜਾ ਵਿੱਚੇ ਪਾ ਕੇ।
ਉਹ ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਆ ਜੱਗ ਨੂੰ ਭਾਉਣ ਵਾਲੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਹਾਂ, ਹੈਵੀ ਹੈਵੀ ਚੀਜ਼ਾਂ।
ਪਿਓਰ ਮਹਿਰੂਨ ਦਾ ਸੂਟ, ਦੁਪੱਟਾ ਹੈਵੀ, ਬਾਜੂ ਪਹੁੰਚੇ ਹੈਵੀ ਤੇ ਸੂਟ ਫੁੱਲ ਹੈਵੀ। ਉਹ ਚੈੱਕ ਕਰੋ ਸੂਟਾਂ ਦੇ ਪੈਨਲ, ਓਏ ਵਰਕ ਚੈੱਕ ਕਰੋ। ਭੈਣਾਂ ਕਹਿੰਦੀਆਂ ਸਾਡੇ ਤਾਂ ਸੂਟ ਇਹੋ ਜਿਹੇ ਪਸੰਦ ਨਹੀਂ ਆਉਂਦੇ ਬਾਜ਼ਾਰਾਂ 'ਚੋਂ, ਆ ਜਿਹੜੀ ਅਸੀਂ ਵੈਰਾਈਟੀ ਦਿਖਾ ਰਹੇ ਹਾਂ ਚੜ੍ਹਦੇ ਸਾਰ ਪਸੰਦ ਆਉਣੀ ਆ।
ਉਹ ਜਿਹੜੀ ਚੀਜ਼ ਨਵੀਂ ਨਵੀਂ ਬਣ ਰਹੀ ਆ, ਟ੍ਰੈਂਡਿੰਗ ਦੇ ਵਿੱਚ ਆ, ਉਹੀ ਚੀਜ਼ਾਂ Matushree Dastar Butter Road Qadian ਤੋਂ ਮਿਲਣੀਆਂ।
ਓਏ ਆ ਗਿਆ ਸੂਟ ਮੋਰਾਂ ਵਾਲਾ, ਆ ਲਾ ਤੇ ਹਰਿਆਣੇ ਦੇ ਮੋਰ, ਕਿੰਨੇ ਪਿਆਰੇ ਪਿਆਰੇ ਮੋਰ, ਦੁਪੱਟਾ ਫੁੱਲ ਹੈਵੀ। ਭਾਜੀ ਦੱਸੋ, ਰੂਹ ਖੁਸ਼ ਹੁੰਦੀ ਹੈ ਕਿ ਨਹੀਂ? ਹੁਣ ਤੁਹਾਨੂੰ ਜਾਣ ਦੀ ਲੋੜ ਹੈ ਦਿੱਲੀ, ਚੰਡੀਗੜ੍ਹ, ਮੋਹਾਲੀ, ਕਿੱਥੇ ਜਾਣ ਦੀ ਲੋੜ?
ਲਓ ਜੀ, ਵਿਆਹ ਭਾਵੇਂ ਮੁੰਡੇ ਦਾ ਆ ਗਿਆ, ਵਿਆਹ ਭਾਵੇਂ ਕੁੜੀ ਦਾ ਆ ਗਿਆ, ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਔਰ ਦਿੱਲੀ ਜਾਣ ਦੀ ਲੋੜ ਨਹੀਂ, ਬੰਬੇ ਜਾਣ ਦੀ ਲੋੜ ਨਹੀਂ, ਮੋਹਾਲੀ ਜਾਣ ਦੀ ਲੋੜ ਨਹੀਂ, ਲੁਧਿਆਣੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ। ਉਹ ਸਾਡੇ ਕੋਲ ਆ ਜਾਓ, Matushree Dastar Butter Road Qadian, ਜਿੱਥੇ ਕਰਾਂਗੇ ਬਹੁਤ ਵੱਡੇ ਫਾਇਦੇ। ਉਹ 1 ਲੱਖ ਵਾਲਾ ਕੱਪੜਾ 40,000 ਦੇਵਾਂਗੇ, 2 ਲੱਖ ਵਾਲਾ ਕੱਪੜਾ 80,000 ਦੇਵਾਂਗੇ। ਓਏ ਆਹ ਦੇਖੋ, ਉਹ ਸੋਨੇ ਵਰਗੀਆਂ ਲੇਟੈਸਟ ਡਰੈਸਾਂ ਵੀ ਦੇਵਾਂਗੇ, ਉਹ ਲਹਿੰਗੇ ਵੀ ਦੇਵਾਂਗੇ, ਲਹਿੰਗੇ ਚੋਲੀ ਵੀ ਦੇਵਾਂਗੇ। ਆਹ ਦੇਖੋ, ਸਾਡੇ ਹੀਰੇ ਵਰਗੇ ਭਰਾਵਾਂ ਲਈ ਕੋਟ ਪੈਂਟ ਵੀ ਦੇਵਾਂਗੇ, ਕੁੜਤੇ ਪਜਾਮੇ ਵੀ ਦੇਵਾਂਗੇ, ਉਹ ਸ਼ੇਰਵਾਨੀਆਂ ਦੇਵਾਂਗੇ। ਆ ਜਾਓ, ਜਲਦੀ ਜਲਦੀ ਆ ਜਾਓ, ਬਹੁਤ ਵੱਡੇ ਫਾਇਦੇ ਬੁੱਟਰ ਰੋਡ ਕਾਦੀਆਂ।
ਉਹ ਡਰੈਸ ਚੈੱਕ ਕਰੋ ਰਾਣੀਆਂ ਮਹਾਰਾਣੀਆਂ ਵਾਲੀ। ਓਏ ਕੋਈ 30 30 40 40 ਹਜ਼ਾਰ ਨਹੀਂ, ਚੱਕੋ 7000 ਦੇ ਵਿੱਚ। ਉਹ ਲਹਿੰਗਾ ਚੋਲੀ ਆ ਗਿਆ ਡਿਜ਼ਾਈਨਰ। ਓਏ ਆਹ ਚੈੱਕ ਕਰੋ, ਵਰਕ ਕਿੰਨਾ ਸ਼ਾਨਦਾਰ ਹੈ। ਓਏ ਕੋਈ 25 25 30 30 ਹਜ਼ਾਰ ਦਾ ਨਹੀਂ, 5000 ਰੁਪਏ ਦੇ ਵਿੱਚ ਲੈ ਜਾਓ। ਆਹ ਚੈੱਕ ਕਰੋ ਹੈਵੀ ਪੈਨਲ ਡਰੈਸ। ਓਏ ਹੈਂਡ ਵਰਕ ਚੈੱਕ ਕਰੋ ਕਿੰਨਾ ਸ਼ਾਨਦਾਰ ਹੋਇਆ ਵਾ। ਉਹ ਰੇਟ ਕੀ ਹੈ? ਲੱਖ 2 ਲੱਖ ਨਹੀਂ, 12,000 ਚ ਲੈ ਜਾਓ। ਆਹ ਚੱਕੋ, ਆ ਗਿਆ ਲਹਿੰਗਾ ਪੈਪਲਨ। ਓਏ ਸਾਰਾ ਹੈਂਡ ਵਰਕ ਹੋਇਆ, ਦੁਪੱਟਾ ਵੀ ਹੈਵੀ। ਬਾਜ਼ਾਰਾਂ 'ਚ ਰੇਟ ਲੱਖ ਲੱਖ ਰੁਪਈਆ, 40,000 ਰੁਪਏ 'ਚ ਦੇ ਦਾਂਗੇ। ਉਹ ਵੈਸਟਰਨ ਡਰੈਸਾਂ ਚੈੱਕ ਕਰੋ, ਓਏ ਕਿੰਨੀ ਸ਼ਾਨਦਾਰ ਕੁੜਤੀ ਬਣੀ ਆ, ਦੁਪੱਟਾ ਕਿੰਨਾ ਪਿਆਰਾ, ਚੱਕੋ 8000 ਦੇ ਵਿੱਚ। ਓਏ ਚੈੱਕ ਕਰੋ ਡਰੈਸ ਆ, 15-15 ਹਜ਼ਾਰ ਦਾ ਬਲੈਕ ਕਲਰ ਦਾ ਲਹਿੰਗਾ, ਚੱਕੋ 5200 ਰੁਪਏ ਦੇ ਵਿੱਚ। ਡਿਜ਼ਾਈਨ ਚੈੱਕ ਕਰ ਲਓ ਟੌਪ ਦੇ। ਉਹ ਆ ਜਾਓ ਹੁਣ ਕੋਟ ਪੈਂਟ ਦੇ ਬਾਰੇ ਦੱਸੀਏ। ਉਹ ਜਿਹੜਾ 10-10 ਹਜ਼ਾਰ 'ਚ ਕੋਟ ਪੈਂਟ ਬਣਦਾ, ਚੱਕੋ 2995 2 ਪੀਸ ਸਮਾਈ ਕਰਕੇ, ਚਾਹੇ ਡਿਜ਼ਾਈਨ ਇਦਾਂ ਦਾ ਬਣਾ ਲਓ, ਚਾਹੇ ਇਦਾਂ ਦਾ ਬਣਾ ਲਓ। ਉਹ 3 ਪੀਸ ਕੋਟ ਪੈਂਟ ਕਹਿੰਦੇ 30,000 ਤੋਂ ਘੱਟ ਨਹੀਂ ਬਣਦਾ, ਚੱਕੋ 3760 'ਚ ਸਟਿਚ ਕਰਕੇ ਕੱਪੜਾ ਵਿੱਚੇ ਪਾ ਕੇ। 10,000 ਰੁਪਏ ਰੈਂਟ ਤੇ 60,000 ਦੀ ਸ਼ੇਰਵਾਨੀ ਨਹੀਂ ਪਾਉਣੀ ਹੁਣ, ਚੱਕੋ 6500 7000 'ਚ ਸਟਿਚ ਕਰਕੇ ਪਾਉਣੀ ਆ।
ਓਏ ਆਹ ਦੇਖੋ, ਸਾਡੇ ਕੋਲ ਸੋਨੇ ਵਰਗੇ ਸੂਟ ਵੀ ਆ ਗਏ ਆ ਬਈ, ਸੋਨੇ ਵਰਗੇ ਸੂਟ, ਹੀਰੇ ਵਰਗੀਆਂ ਭੈਣਾਂ ਪਾਉਣਗੀਆਂ ਸੋਨੇ ਵਰਗੇ ਸੂਟ। ਸੂਟਾਂ ਦੇ ਉੱਤੇ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਰੇਟ ਸੁਣ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ, ਭਾਵੇਂ ਤੁਸੀਂ ਸ਼ਹਿਰਾਂ ਦੇ ਹੋ ਚਾਹੇ ਤੁਸੀਂ ਪਿੰਡਾਂ ਦੇ ਹੋ। ਖਾਸ ਤੌਰ ਤੇ ਰਾਇਲ ਘਰਾਂ ਦੀਆਂ ਕੁੜੀਆਂ ਲਈ ਰਾਇਲ ਵੈਰਾਈਟੀ, ਚਾਹੇ ਕੈਨੇਡਾ ਅਮਰੀਕਾ ਤੋਂ ਤੁਸੀਂ ਆਉਣਾ। ਓਏ NRI ਭੈਣਾਂ ਲੱਭਦੀਆਂ ਹੁੰਦੀਆਂ ਬਈ ਜਾਈਏ ਕਿੱਥੇ, ਸੂਟ ਲਈਏ ਕਿੱਥੋਂ। ਤੁਹਾਨੂੰ ਸਹੀ ਟਿਕਾਣਾ ਦੱਸਤਾ, ਇਹ ਪੰਜਾਬ ਦਾ ਖੁਫੀਆ ਟਿਕਾਣਾ ਆ ਜਿੱਥੇ ਤੁਹਾਨੂੰ ਅਸੀਂ ਦੇ ਰਹੇ ਆ ਟੌਪ ਟੌਪ ਦੇ ਲਗਜ਼ਰੀ ਸੂਟ।
ਉਹ ਦੇਖੋ ਆਉਣਾ ਬੁੱਟਰ ਰੋਡ ਤੇ ਆ। ਆ ਚੈੱਕ ਕਰੋ ਜੀ, ਸਾਰਾ ਹੈਂਡ ਦੇ ਨਾਲ ਮੜਿਆ ਵਾ suit, pure organza, pure chinon organza ਦੇ ਦੁਪੱਟੇ। ਓਏ ਇਹੋ ਜਿਹੀਆਂ ਚੀਜ਼ਾਂ ਕਿਤੋਂ ਨਹੀਂ ਜੇ ਮਿਲਣੀਆਂ, ਕਿਤੋਂ ਨਹੀਂ ਮਿਲਣੀਆਂ।
ਉਹ ਦੇਖੋ ਜੀ, ਰਾਣੀਆਂ ਮਹਾਰਾਣੀਆਂ ਬਣਾ ਦਿਆਂਗੇ ਤੁਹਾਨੂੰ, ਰਾਣੀਆਂ ਮਹਾਰਾਣੀਆਂ। ਦੇਖੋ ਤਾਂ ਸਹੀ, ਦੇਖੋ ਭੁੱਖ ਲੈਂਦੀ ਭੁੱਖ ਸੂਟਾਂ ਦੇਖ ਕੇ। ਇਹ 15-15 ਹਜ਼ਾਰ ਵਾਲੇ ਸੂਟ ਬਾਜ਼ਾਰ 'ਚ ਮਿਲਦੇ 14-14 ਹਜ਼ਾਰ, 12-12 ਹਜ਼ਾਰ। ਸਾਡੇ ਕੋਲ ਕੋਈ 6000, ਕੋਈ 7000, ਕੋਈ 8000। ਭੁੱਖ ਦਾ ਅਸਲੀ ਇੱਥੇ ਲੈਣੀ ਇੱਥੇ।
ਉਹ ਦੁਪੱਟਾ ਹੀ ਪਹਿਲਾਂ ਦੇਖ ਲਓ, ਸੂਟ ਤਾਂ ਬਾਅਦ ਚੋਂ ਦਿਖਾਨੇ ਆ। ਸਾਰਾ ਦੁਪੱਟਾ ਹੈਂਡ ਵਰਕ ਨਾਲ ਜੜਿਆ ਹੋਇਆ, ਕੱਲੀ ਕੱਲੀ ਚੀਜ਼ ਚੈੱਕ ਕਰ ਲਓ, ਏ ਕਲਾਸ ਦੁਪੱਟਾ। ਆਹ ਸੂਟ ਚੈੱਕ ਕਰੋ, ਰਾਣੀਆਂ ਮਹਾਰਾਣੀਆਂ ਵਾਲਾ ਸੂਟ ਹੈ। ਇਹੋ ਜਿਹੀਆਂ ਵੈਰਾਈਟੀਆਂ ਕਿਤੋਂ ਨਹੀਂ ਮਿਲਣੀਆਂ। NRI ਭੈਣਾਂ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਓਏ ਵੀਡੀਓ ਸਾਡੀ ਦੇਖ ਰਹੇ ਹੋ, ਉਹ ਵਿਆਹ ਸ਼ਾਦੀ ਦੇ ਦਿਨਾਂ ਤੁਸੀਂ ਇੱਥੋਂ ਆਉਣਾ, ਸ਼ਾਪਿੰਗ ਕਰਨੀ ਹੈ ਸਿਰਫ ਕਾਦੀਆਂ ਤੋਂ, ਕਿਉਂਕਿ ਦੁਪੱਟੇ ਹੈਵੀ, ਸੂਟ ਪੂਰੇ ਹੈਵੀ, ਇਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ। ਉਹ ਵੈਡਿੰਗ ਵਾਲਾ ਸੂਟ ਦਿਖਾ ਦਿੰਨੇ ਆ, ਪਿਓਰ ਮਹਿਰੂਨ ਦਾ ਸੂਟ, ਦੁਪੱਟਾ ਹੈਵੀ, ਬਾਜੂ ਪਹੁੰਚੇ ਹੈਵੀ ਤੇ ਸੂਟ ਫੁੱਲ ਹੈਵੀ।
ਉਹ ਦੇਖੋ ਜੀ, ਸੂਟ ਉਹ ਦਿਖਾ ਰਹੇ ਆ ਜਿਹੜਾ ਵਿਆਹ ਵਾਲੀ ਕੁੜੀ ਨੇ ਵਿਆਹ ਤੋਂ 10-11 ਦਿਨ ਬਾਅਦ ਚ ਪਾਉਣੇ ਆ। ਉਹ 11 ਸੂਟ ਚੁਣ ਚੁਣ ਕੇ ਲੈ ਜਾਓ ਸਾਡੇ ਕੋਲੋਂ। ਉਹ ਰਿਸ਼ਤੇਦਾਰਾਂ ਕੋਲ ਵੀ ਜਾਣਾ, ਉਹ ਤੁਸੀਂ ਕਿਤੇ ਡਿਨਰ ਕਰਨ ਵੀ ਜਾਣਾ, ਉਹ ਕਿਤੇ ਬਾਂਡੇ ਭੂਆ ਕੋਲੋਂ ਆਸ਼ੀਰਵਾਦ ਲੈਣ ਵੀ ਜਾਣਾ, ਉਦੋਂ ਪਤਾ ਲੱਗਣਾ ਲੈ ਵੀ ਫਲਾਨੇ ਦੀ ਨੂੰਹ ਤਾਂ ਪਰੀਆਂ ਨਾਲੋਂ ਵੀ ਵੱਧ ਸੋਹਣੀ ਆ। ਉਹ ਲੀੜਾ ਕੱਪੜਾ ਪਾਇਆ ਚੰਗਾ ਲੱਗਦਾ। ਉਹ ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ।
ਆ ਜੱਗ ਨੂੰ ਭਾਉਣ ਵਾਲੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਹਾਂ, ਹੈਵੀ ਹੈਵੀ ਚੀਜ਼ਾਂ। ਕੁੜੀਆਂ ਦੇ ਸੁਪਨੇ ਸੀ ਸੁਪਨੇ, ਕਹਿੰਦੀਆਂ ਸਾਨੂੰ ਇਦਾਂ ਦੀ ਚੀਜ਼ ਮਿਲਦੀ ਨਹੀਂ। ਸੁਪਨੇ ਤੁਹਾਡੇ ਕਰਤੇ ਆ ਪੂਰੇ, ਰੇਟ ਵੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਕਰਤੇ, ਕੁਆਲਿਟੀ ਵੀ ਦੋ ਦੋ ਤਿੰਨ ਤਿੰਨ ਗੁਣਾ ਉੱਪਰ ਕਰਤੀ। ਦੁਪੱਟੇ ਦੇਖੋ ਕਿੱਦਾਂ ਜੜੇ ਪਏ ਆ, ਉਹ ਸੂਟ ਦੇਖੋ, ਉਹ ਘੇਰੇ ਬਾਹਾਂ, ਮੈਂ ਕਿਹਾ ਤੋਬਾ ਤੋਬਾ, ਬਹਿ ਜਾ ਬਹਿ ਜਾ ਹੋਈ ਪਈ ਆ।
ਓਏ ਹੀਰਿਆਂ ਨਾਲ ਜੜਤੇ ਦੁਪੱਟੇ। ਉਹ ਚੈੱਕ ਕਰੋ ਸੂਟਾਂ ਦੇ ਪੈਨਲ, ਓਏ ਵਰਕ ਚੈੱਕ ਕਰੋ। ਭੈਣਾਂ ਕਹਿੰਦੀਆਂ ਸਾਡੇ ਤਾਂ ਸੂਟ ਇਹੋ ਜਿਹੇ ਪਸੰਦ ਨਹੀਂ ਆਉਂਦੇ ਬਾਜ਼ਾਰਾਂ 'ਚੋਂ, ਆ ਜਿਹੜੀ ਅਸੀਂ ਵੈਰਾਈਟੀ ਦਿਖਾ ਰਹੇ ਹਾਂ ਚੜ੍ਹਦੇ ਸਾਰ ਪਸੰਦ ਆਉਣੀ ਆ। ਉਹ ਦੁਪੱਟੇ ਚੈੱਕ ਕਰ ਲਓ, ਉਹ ਬੇਸ ਜਿੰਮੀ ਚੂ ਵੀ ਲਾ ਦਾਂਗੇ, ਸ਼ਿਮਰ ਦੇ ਵੀ ਲਾਤੇ ਆ। ਓਏ ਇੰਨੇ ਹੈਵੀ ਹੈਵੀ ਚੀਜ਼ਾਂ ਬਣਾਤੀਆਂ, ਕਿਤੋਂ ਨਹੀਂ ਜੇ ਬਾਨੀਆਂ।
ਦੇਖੋ ਜੀ, ਜਿਹੜੀਆਂ ਚੀਜ਼ਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਚੈਲੰਜ ਕਰਦੇ ਹਾਂ, ਦੂਰਬੀਨਾਂ ਲਾ ਲਾ ਕੇ ਚੱਲ ਜਿਓ, ਨੇੜੇ ਦੀਆਂ ਐਨਕਾਂ ਲਾ ਲਾ ਕੇ ਚੱਲ ਜਿਓ, ਕਿਸੇ ਦੁਕਾਨਦਾਰ ਕੋਲ ਇਦਾਂ ਦੇ ਸੌਦੇ ਪਏ ਮਿਲਣੇ ਹੀ ਨਹੀਂ। ਉਹ ਜਿਗਰਾ ਚਾਹੀਦਾ ਜਿਗਰਾ, ਮਾਲ ਖਰੀਦੀਦਾ ਠੋਕ ਵਜਾ ਕੇ, ਸਸਤੇ ਰੇਟਾਂ ਦੇ ਕੱਪੜਾ ਖਰੀਦ ਕੇ ਸਸਤੇ ਰੇਟਾਂ ਦਿੰਨੇ ਆ। ਇਦਾਂ ਦੀ ਦਾਜਬਰੀ ਬਾਜ਼ਾਰ 'ਚ ਜਾ ਕੇ ਪਤਾ ਕਰੋ, 2-2.5 ਲੱਖ ਰੁਪਏ ਤੋਂ ਘੱਟ ਨਹੀਂ ਕਿਸੇ ਨੇ ਦੇਣੀ। ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 80,000 'ਚ ਲੈ ਜਾਓ, 2 ਲੱਖ ਵਾਲਾ ਕੱਪੜਾ 80,000 'ਚ ਲੈ ਜਾਓ।
ਪਾਕਿਸਤਾਨੀ ਸੂਟ ਦੇ ਰਹੇ ਆ, ਪਿਓਰ ਪਾਕਿਸਤਾਨੀ ਸੂਟ, ਪਿਓਰ ਦੁਪੱਟੇ ਨਾਲ ਪਾਕਿਸਤਾਨੀ ਸੂਟ ਦੇ ਰਹੇ ਆ ਜੀ। ਸ਼ਾਨਦਾਰ ਚੀਜ਼ਾਂ, ਵੱਖਰੀਆਂ ਚੀਜ਼ਾਂ। ਉਹ ਦੁਪੱਟੇ ਚੈੱਕ ਕਰ ਲਓ, ਸੂਟ ਚੈੱਕ ਕਰ ਲਓ, ਇਦਾਂ ਦੀ ਵੈਰਾਈਟੀ ਕਿਤੋਂ ਨਹੀਂ ਮਿਲਣੀ, ਕਿਉਂਕਿ ਇਹੀ ਡਿਮਾਂਡ ਸੀ ਭੈਣਾਂ ਦੀ ਵੀ ਸਾਨੂੰ ਕੁਝ ਵੱਖਰੀ ਜਿਹੀ ਚੀਜ਼ ਮਿਲੇ, ਰਾਇਲ ਕਲਾਸ ਚੀਜ਼ ਮਿਲੇ। ਕਾਰੀਗਰਾਂ ਦੇ ਐਨਕਾਂ ਲੱਗ ਗਈਆਂ, ਐਨਕਾਂ ਇਦਾਂ ਦੀਆਂ ਚੀਜ਼ਾਂ ਬਣਾਉਂਦੇ।
ਦੇਖੋ ਜੀ, ਹਰ ਰੋਜ਼ ਇੱਥੇ ਤਾਜ਼ੇ ਤਾਜ਼ੇ ਪਕੌੜੇ ਨਿਕਲਦੇ ਆ, ਤਾਜ਼ੇ ਤਾਜ਼ੇ ਪਕੌੜੇ, ਮਤਲਬ ਨਵੇਂ ਨਵੇਂ ਡਿਜ਼ਾਈਨ, ਕੋਈ ਪੁਰਾਣਾ ਨਹੀਂ, ਕੋਈ ਲੋਟ ਨਹੀਂ, ਕੋਈ 2 ਸਾਲ ਪੁਰਾਣੀ ਚੀਜ਼ ਨਹੀਂ। ਉਹ ਜਿਹੜੀ ਚੀਜ਼ ਨਵੀਂ ਨਵੀਂ ਬਣਦੀ ਆ, ਟ੍ਰੈਂਡਿੰਗ ਦੇ ਵਿੱਚ ਆ, ਉਹੀ ਚੀਜ਼ਾਂ Matushree Dastar Butter Road Qadian ਤੋਂ ਮਿਲਣੀਆਂ। ਸ਼ਰਟ ਚੈੱਕ ਕਰ ਲਓ ਕਿੱਦਾਂ ਲੱਦੀ ਪਈ ਆ ਠੋਕ ਵਜਾ ਕੇ, ਉਹ ਦੁਪੱਟੇ ਚੈੱਕ ਕਰ ਲਓ ਕਿੱਦਾਂ ਲੱਦੇ ਪਏ ਠੋਕ ਵਜਾ ਕੇ, ਉਹ ਰੇਟ ਵੀ ਚੈੱਕ ਕਰ ਲਿਓ, ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਣੀ ਆ, ਕਹਿਣਾ ਅਸੀਂ ਤਾਂ ਲੁੱਟ ਹੋ ਗਏ। ਰੈੱਡ ਸੂਟ ਦੇਖੋ ਸਾਡਾ, ਉਹ ਰੈੱਡ ਸੂਟ ਲਹਿੰਗੇ ਨਾਲੋਂ ਵੀ ਸੋਹਣਾ।
ਦੁਪੱਟਾ ਚੈੱਕ ਕਰੋ ਭਾਜੀ, ਦੁਪੱਟੇ ਤੇ ਕਿੰਨਾ ਸ਼ਾਨਦਾਰ ਵਰਕ ਹੋਇਆ। ਓਏ ਇਹੋ ਜਿਹੀਆਂ ਵੈਰਾਈਟੀਆਂ ਕਿੱਥੋਂ ਲੱਭਣੀਆਂ? ਚਾਹੇ ਵੈਡਿੰਗ ਸੂਟ ਔਰੇਂਜ ਦੀ ਗੱਲ ਕਰ ਲਓ, ਔਰੇਂਜ ਸੂਟ ਵੀ ਸਾਡਾ ਫੁੱਲ ਟ੍ਰੈਂਡਿੰਗ ਆ। ਓਏ ਇਹੋ ਜਿਹੀਆਂ ਨਵੀਆਂ ਨਵੀਆਂ ਵੈਰਾਈਟੀਆਂ ਨਹੀਂ ਮਿਲਣੀਆਂ। ਓਏ ਆ ਗਿਆ ਸੂਟ ਮੋਰਾਂ ਵਾਲਾ, ਆ ਲਾ ਤੇ ਹਰਿਆਣੇ ਦੇ ਮੋਰ, ਕਿੰਨੇ ਪਿਆਰੇ ਪਿਆਰੇ ਮੋਰ, ਦੁਪੱਟਾ ਫੁੱਲ ਹੈਵੀ। ਭਾਜੀ ਦੱਸੋ, ਰੂਹ ਖੁਸ਼ ਹੁੰਦੀ ਹੈ ਕਿ ਨਹੀਂ? ਹੁਣ ਤੁਹਾਨੂੰ ਜਾਣ ਦੀ ਲੋੜ ਹੈ ਦਿੱਲੀ, ਚੰਡੀਗੜ੍ਹ, ਮੋਹਾਲੀ, ਕਿਤੇ ਜਾਣ ਦੀ ਲੋੜ ਨਹੀਂ।
ਬਾਈ ਜੀ, ਕਿਤੇ ਜਾਣ ਦੀ ਲੋੜ ਨਹੀਂ, ਹੁਣ ਭੈਣਾਂ ਨੂੰ ਪਤਾ ਲੱਗ ਗਿਆ ਉਹਨਾਂ ਨੂੰ ਕਿੱਥੇ ਜਾਣ ਦੀ ਲੋੜ ਆ। ਉਹਨਾਂ ਨੂੰ Matushree Dastar Butter Road Qadian ਜਾਣ ਦੀ ਲੋੜ ਆ, ਜਿੱਥੇ ਇਦਾਂ ਦੀਆਂ ਚੀਜ਼ਾਂ ਮਿਲਣੀਆਂ। ਇੱਥੇ ਆਮ ਘਰਾਂ ਦੀਆਂ ਭੈਣਾਂ ਵੀ ਆ ਰਹੀਆਂ, ਇੱਥੇ ਅਫਸਰਾਂ ਦੀਆਂ ਘਰ ਵਾਲੀਆਂ ਵੀ ਆ ਰਹੀਆਂ, ਮੰਤਰੀਆਂ ਦੇ ਪਰਿਵਾਰ ਵੀ ਆ ਰਹੇ ਆ। ਸਾਰਿਆਂ ਨੂੰ ਪਤਾ ਬਈ ਸਾਡੀ ਪਸੰਦੀਦਾ ਚੀਜ਼, ਸਾਡਾ ਟੇਸਟ ਮਿਲਣਾ ਕਿੱਥੋਂ ਆ? ਓਏ ਆਹ ਦੇਖੋ, ਹੀਰਿਆਂ ਨਾਲ ਜੜ ਜੜ ਕੇ ਲਿਆ ਤੇ ਹੀਰਿਆਂ ਨਾਲ ਜੜ ਜੜ ਕੇ ਐਦਾਂ ਦੀਆਂ ਰੈਡੀਮੇਡ ਡਰੈਸਾਂ, ਬਹਿ ਬਹਿ ਕੀਤੀ ਪਈ ਆ, ਲਾਲਾ ਲਾਲਾ ਹੋਈ ਪਈ ਆ। ਆਜੋ ਭਰਾਵੋ, 10,000 ਵਾਲਾ ਕੋਟ ਪੈਂਟ 2995 ਚ ਲੈ ਜਾਓ, 15,000 ਵਾਲਾ ਕੋਟ ਪੈਂਟ 3760 ਚ ਲੈ ਜਾਓ। ਕਿਰਾਏ ਤੇ ਕੱਪੜੇ ਪਾਉਣ ਦੀ ਲੋੜ ਨਹੀਂ, ਪੁਰਾਣੇ ਕੱਪੜੇ ਵਿਆਹ ਦੇ ਪਾ ਕੇ ਜਾਣ ਦੀ ਲੋੜ ਨਹੀਂ, ਵੱਡੇ ਫਾਇਦੇ।
ਦੇਖੋ ਜੀ, ਕੁੜਤੇ ਪਜਾਮੇ, ਕੋਟ ਪੈਂਟ, ਟਾਈਆਂ, ਪੱਗਾਂ, ਸੂਟ, ਲਹਿੰਗੇ, ਸ਼ਰਾਰੇ, ਗਰਾਰੇ ਸਾਰੇ ਹੀ ਇੱਕੋ ਛੱਤ ਹੇਠਾਂ ਤੋਂ ਮਿਲਨੇ ਆ, ਕਿਉਂਕਿ ਰੇਟ ਸਾਡੇ ਸਹੀ ਆ, ਚੀਜ਼ਾਂ ਸਾਡੀਆਂ ਵਧੀਆ ਵਾ। ਹੁਣ ਥਾਂ ਥਾਂ ਦੇ ਧੱਕੇ ਨਾ ਕਰਾਓ, ਲੁੱਟ ਨਾ ਕਰਾਓ, ਸਿਰਫ ਬੁੱਟਰ ਰੋਡ ਕਾਦੀਆਂ ਆ ਜਾਓ।
ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ, ਮਨ ਦੇ ਵਿੱਚ ਸਵਾਲ ਆ, ਨੰਬਰ ਸਕਰੀਨ ਤੇ ਆ, ਫੋਨ ਕਰ ਸਕਦੇ ਆ। ਹਰ ਵੇਲੇ ਤੁਹਾਡੀ ਸੇਵਾ ਵਿੱਚ ਹਾਜ਼ਰ ਆ ਜੀ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh Tv, Qadian.